ਸਿੱਧਾਂ ਨੇ ਗੁਰੂ ਸਾਹਿਬ ਨਾਲ ਚਰਚਾ ਕਰਦਿਆਂ ਹੋਇਆਂ ਸ਼ੰਕਾ ਜ਼ਾਹਿਰ ਕੀਤੀ ਕਿ ਕੰਮਕਾਰ ਜੋ ਮਾਇਆ ਦਾ ਪ੍ਰਭਾਵ ਹੈ ਅਤੇ ਕਿਰਿਆ ਕਰਮ ਜੋ ਧਰਮ ਦਾ ਰਾਹ ਹੈ, ਇਹ ਦੋਨੋਂ ਇਕੱਠੇ ਕਿਵੇਂ ਹੋ ਸਕਦੇ ਨੇ ਔਰ ਮਾਇਆ ਔਰ ਧਰਮ ਦਾ ਆਪਸ ਵਿੱਚ ਕੋਈ ਮੇਲ ਨਹੀਂ ਹੈ। ਗੁਰੂ ਸਾਹਿਬ ਨੇ ਸਾਨੂੰ ਦ੍ਰਿੜ ਕਰਾਇਆ, ਹੇ ਪ੍ਰਾਣੀ, ਦੁਨੀਆ ਦੇ ਧੰਦਿਆਂ ਦੇ ਵਿੱਚ ਹੀ ਕਿਧਰੇ ਨਾ ਗੁਆਚ ਜਾਈਂ, ਹਾਟੀ ਬਾਟੀ ਨੀਂਦ ਨਾ ਆਵੈ, ਕੰਮ ਕਾਰ ਕਰਦਿਆਂ ਹੋਇਆਂ ਉਸ ਪਰਮਾਤਮਾ ਨੂੰ ਨਾ ਭੁਲਾ ਦੇਵੀਂ ਅਤੇ ਆਪਣੇ ਆਚਰਣ ਨੂੰ ਉੱਚਾ ਰੱਖੀਂ, ਪਰ ਘਰ ਚਿੱਤ ਨਾ ਡੋਲਾਈਂ। ਦੂਸਰੇ ਦੇ ਧਨ ਨੂੰ, ਦੂਸਰੇ ਦੀ ਦੌਲਤ ਨੂੰ, ਦੂਸਰੇ ਦੇ ਰੂਪ ਨੂੰ ਦੇਖ ਕਰਕੇ ਆਪਣੇ ਆਪ ਨੂੰ ਨਾ ਡੁਲਾਈਂ ਔਰ ਆਪਣਾ ਖਾਣ ਪਾਣ ਜਿਹੜਾ ਹੈ ਉਹ ਵੀ ਸੰਤੁਲਿਤ ਰੱਖੀਂ, ਆਚਰਣ ਉੱਚਾ ਰੱਖੀਂ, ਆਪਣਾ ਖਾਣ ਪਾਣ ਤੇ ਨੀਂਦ ਉਹ ਵੀ ਥੋੜ੍ਹੀ ਰੱਖੀਂ। ਗੁਰੂ ਸਾਹਿਬ ਸਾਨੂੰ ਇਸੇ ਬਾਣੀ ਵਿੱਚ ਦ੍ਰਿੜ ਕਰਾ ਰਹੇ ਹਨ, ਹਾਟੀ ਬਾਟੀ ਨੀਂਦ ਨਾ ਆਵੈ, ਪਰ ਘਰ ਚਿੱਤ ਨਾ ਡੋਲਾਈਂ, ਬਿਨ ਨਾਵੈ ਮਨ ਟੇਕ ਨਾ ਟਿਕਈ, ਨਾਨਕ ਭੂਖ ਨਾ ਜਾਈ। ਹਾਟ ਪਟਨ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਾਪਾਰੋ, ਖੰਡਿਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ। ਇਹ ਗੁਰੂ ਸਾਹਿਬ ਨੇ ਸਾਨੂੰ ਤੱਤ ਦੀ ਗੱਲ ਦੱਸੀ ਕਿ ਇਸ ਤਰ੍ਹਾਂ ਦੁਨੀਆ ਦੇ ਵਿੱਚ ਚੱਲਦੇ ਹੋਏ ਆਪਾਂ ਉਸ ਅਕਾਲ ਪੁਰਖ ਦੇ ਨਾਲ ਇਕਮਿਕ ਹੋ ਸਕਦੇ ਹਾਂ। ਗੁਰੂ ਸਾਹਿਬ ਨੇ ਸਮਾਜ ਨੂੰ ਤਿੰਨ ਨੁਕਤੀ ਸਿਧਾਂਤ ਦਿੱਤਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਸਿਧਾਂਤ ਦੇ ਧਾਰਨੀ ਹੋਣ ਵਾਲੇ ਲੰਬੇ ਲੰਬੇ ਚੌਕੜੇ ਨਹੀਂ ਸੀ ਮਾਰ ਸਕਦੇ, ਕਿਉਂਕਿ ਕਿਰਤ ਕਰਨੀ ਸੀ ਅਤੇ ਨਾ ਹੀ ਮੰਗ ਕੇ ਖਾ ਸਕਦੇ ਸੀ। ਇਹ ਤਾਂ ਵੰਡ ਕੇ ਛਕਣ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ। ਸੋ ਇਹ ਸਿਧਾਂਤ ਜਿਹੜਾ ਹੈ, ਸਿੱਧਾਂ ਦੇ ਰਾਸ ਨਹੀਂ ਆ ਸਕਦਾ ਸੀ। ਬਹੁਤ ਵਾਰੀ ਸਿੱਧਾਂ ਨੇ ਖੁੰਸ ਖਾ ਕੇ, ਬਹੁਤ ਵਾਰੀ ਸਿੱਧਾਂ ਨੇ ਜਗਿਆਸਾ ਵਸ ਗੁਰੂ ਸਾਹਿਬ ਨਾਲ ਵਿਚਾਰ ਚਰਚਾਵਾਂ ਕੀਤੀਆਂ। ਗੁਰੂ ਸਾਹਿਬ ਨੇ ਸਾਡੀ ਸੇਧ ਲਈ ਇਹਨਾਂ ਚਰਚਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਗ 938 ਤੇ ਸਿਧ ਗੋਸਟ ਦੇ ਨਾਮ ਤੇ ਦਰਜ ਕੀਤੀ ਹੈ, ਜੋ ਸਾਨੂੰ ਸਾਰੇ ਹੀ ਸ਼ੰਕੇ ਦੂਰ ਕਰਕੇ ਇਸ ਦੁਨੀਆ ਵਿੱਚ ਰਹਿ ਕਰਕੇ ਕੰਮਕਾਰ ਕਰਦੇ ਹੋਏ ਉਸ ਅਕਾਲ ਪੁਰਖ ਨਾਲ ਮਿਲਣ ਦਾ ਰਾਹ ਦੱਸਦੀ ਹੈ।